ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਦੇਖੋ ਬੱਦਲ ਕਿੰਨਾ ਚੜਿਆ ਹੋਇਆ ਫੇਰ। ਤੇ ਤੁਹਾਡਾ ਸਵਾਗਤ ਆ ਸਾਡੇ YouTube channel ਤੇ। ਜੇ ਚੈਨਲ ਤੇ ਨਵੇਂ ਆ ਤਾਂ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ। ਦੇਖੋ ਕਿੰਨਾ ਜ਼ਿਆਦਾ ਬੱਦਲ ਚੜਿਆ ਹੋਇਆ। ਆਪਾਂ ਆਏ ਸੀ ਪਾਰਕ ਦੇ ਵਿੱਚ ਤੇ ਆਪਣੇ ਕੋਲ ਸਕੂਲ ਆ ਤੇ ਬੱਚਿਆਂ ਨੂੰ ਟਿਊਸ਼ਨ ਤੋਂ ਛੁੱਟੀ ਹੋਈ ਆ ਇਸ ਟਾਈਮ, ਖੇਡਦੇ ਫਿਰਦੇ ਆ। ਬਿਲਕੁਲ ਕੋਲ ਸਕੂਲ ਆ ਆਪਣੇ। ਸਾਰੇ ਹਵਾ ਦਾ ਆਨੰਦ ਲੈ ਰਹੇ ਆ। ਹਵਾ ਬਹੁਤ ਸੋਹਣੀ ਠੰਡੀ ਠੰਡੀ ਆਉਂਦੀ ਆ ਤੇ ਪਰ ਬਿਲਡਿੰਗਾਂ ਦੇਖੋ ਕਿੰਨੀਆਂ ਉੱਚੀਆਂ ਉੱਚੀਆਂ। ਤੇ ਇੱਧਰ ਬਹੁਤ ਜ਼ਿਆਦਾ ਸੋਹਣਾ ਮੌਸਮ ਆ ਤੇ ਅਸੀਂ ਸੋਚਿਆ ਵੀ ਤੁਹਾਨੂੰ ਵੀ ਸੈਰ ਕਰਾ ਦਿੰਨੇ ਆ। ਸ਼ਾਮਾਂ ਦੇ ਵੱਜੇ ਆ ਛੇ, ਛੇ ਸਵਾ ਛੇ ਹੋ ਗਏ ਸ਼ਾਮਾਂ ਦੇ। ਅੱਜ ਆਪਾਂ ਸਬਜ਼ੀ ਭਾਜੀ ਸੁਬਾਹ ਬਣਾ ਲਈ ਸੀਗੀ ਤੇ ਸੋਚਿਆ ਵੀ ਹੁਣ ਚਲੋ ਪਾਰਕ ਦੇ ਵਿੱਚ ਜਾ ਕੇ ਆਉਂਦੇ ਆ। ਲਾਈਟਾਂ ਲੱਗ ਗਈਆਂ, ਸਵਾ ਛੇ ਹੋ ਗਏ, ਲਾਈਟਾਂ ਲੱਗ ਗਈਆਂ। ਦੇਖੋ ਇਹਨਾਂ ਥਾਵਾਂ ਤੇ ਵੀ ਲਾਈਟਾਂ ਜਗਦੀਆਂ। ਪਾਰਕ ਦੇ ਵਿੱਚ ਆ ਕੇ ਤਾਂ ਜਾਣ ਨੂੰ ਦਿਲ ਨਹੀਂ ਕਰਦਾ। ਤੇ ਜਿੰਨੇ ਵੀ ਭੈਣ ਭਰਾ ਸਾਡੇ ਵੀਡੀਓ ਦੇਖਦੇ ਆ ਤੇ ਵੀਡੀਓ ਬਹੁਤ ਜ਼ਿਆਦਾ ਜਾਣੇ ਦੇਖਦੇ ਆ ਤੇ ਸਬਸਕ੍ਰਾਈਬ ਨਹੀਂ ਕਰਦੇ, ਤੇ ਸਬਸਕ੍ਰਾਈਬ ਵੀ ਜ਼ਰੂਰ ਜ਼ਰੂਰ ਕਰਿਆ ਕਰੋ ਸਾਰੇ ਭੈਣ ਭਰਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੀਆਂ ਵੀ ਵੀਡੀਓ ਦੇਖਦੇ ਆ ਸਾਰਿਆਂ ਦਾ ਧੰਨਵਾਦ, ਜਿਹੜੇ ਜਿਹੜੇ ਦੇਖਦੇ ਆ, ਪਰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ।
ਆਪਾਂ ਲੱਗੇ ਅੱਜ ਫੁੱਲਾਂ ਨੂੰ ਪਾਣੀ ਪਾਉਣ। ਇੱਧਰ ਬਾਹਰ ਪਾਣੀ ਪਾਉਣਾ ਬਹੁਤ ਔਖਾ ਹੈ। ਦੋ ਤਿੰਨ ਦਿਨ ਹੋ ਗਏ ਪਾਇਆ ਹੀ ਨਹੀਂ ਗਿਆ ਪਾਣੀ ਬਾਹਰ ਫੁੱਲਾਂ ਨੂੰ।
ਉਹ ਬੱਲੇ, ਲਓ ਜੀ, ਆਪਣੇ ਬੂਟੇ ਨਾ ਕਾਫੀ ਵਿਚਾਰੇ ਦੋ ਤਿੰਨ ਦਿਨ ਹੋ ਗਏ ਇਹਨਾਂ ਨੂੰ ਪਾਣੀ ਨਹੀਂ ਪਾਇਆ ਗਿਆ ਤੇ ਏਦਾਂ ਭਰ ਭਰ ਕੇ ਪਾਉਣਾ ਪੈਂਦਾ। ਲਓ ਰਾਤ ਦਾ ਰਾਤ ਦਾ ਟਾਈਮ ਆ ਤੇ ਪੁਦੀਨਾ ਆਪਾਂ ਕਾਫੀ ਤੋੜ ਲਿਆ ਸੀਗਾ। ਤੇ ਅੱਜ ਪਾਣੀ ਨਾਲ ਪੂਰੀ ਖੇਲ ਭਰੀਏ। ਵੈਸੇ ਪਾਈਪ ਲਾ ਕੇ ਜਿਹੜਾ ਪਾਣੀ ਪਾਉਣਾ ਉਹਦਾ ਵੱਖਰਾ ਮਜ਼ਾ, ਤੇ ਪਰ ਇਦਾਂ ਜਿਹੜਾ ਹਨਾ ਭਾਂਡੇ ਨਾਲ ਡੱਬੇ ਭਰ ਭਰ ਕੇ ਪਾਉਣੇ।
ਅੱਜ ਆਪਾਂ ਪੂਰੀ ਖੇਲ ਭਰ ਦਾਂਗੇ ਪਾਣੀ ਦੀ, ਤੇ ਜਿਹੜਾ ਪਾਈਪ ਲਾ ਕੇ ਪਾਉਣਾ ਹਨਾ, ਉਹ ਉਹਦਾ ਵੱਖਰਾ ਮਜ਼ਾ। ਤੇ ਆਪਣੀ ਗਲੋ ਦੀ ਵੇਲ ਵੀ ਕਾਫੀ ਹੋ ਗਈ ਆ, ਕਾਫੀ ਵੱਡੇ ਪੱਤੇ ਹੋ ਗਏ ਆ, ਦਿਖਾਉਂਦੇ ਆ ਤੁਹਾਨੂੰ। ਨਾਲੇ ਗਲੋ ਦੇ ਪੱਤੇ ਕਿੰਨੇ ਹੋ ਗਏ ਜ਼ਿਆਦਾ, ਕਾਫੀ ਚੌੜੇ ਚੌੜੇ ਪੱਤੇ ਆ ਇਹ। ਤੇ ਰਾਤ ਦਾ ਟਾਈਮ ਆ, ਦੇਖੋ ਲਾਈਟਾਂ ਲੱਗੀਆਂ ਹੋਈਆਂ ਸਾਹਮਣੇ, ਸਾਰਾ ਦਿਖ ਰਿਹਾ ਤੁਹਾਨੂੰ। ਨਾਲੇ ਬੋਲ, ਅੱਜ ਆਪਾਂ ਪੂਰਾ ਭਰ ਦਾਂਗੇ ਇਹਨੂੰ। ਹੁਣ ਥੋੜੀ ਗਰਮੀ ਹੋ ਗਈ ਨਾ, ਅੱਗੇ ਨਾਲੋਂ ਗਰਮੀ ਹੋ ਗਈ,
ਤਾਂ ਜਲਦੀ ਪਾਣੀ ਦੀ ਲੋੜ ਪੈਂਦੀ ਨਾ।
ਹੂੰ ਇੱਧਰ ਆਪਾਂ ਵਿਖਾਉਨੇ ਆ ਆਪਣੇ ਦਰਸ਼ਕ, ਇੱਧਰ ਆਪਾਂ ਆਪਦੇ ਭੈਣ ਭਰਾਵਾਂ ਨੂੰ ਦਿਖਾਉਨੇ ਆ। ਆ ਬੂਟਾ ਦੇਖੋ ਟਮਾਟਰਾਂ ਦਾ, ਕਿੱਡਾ ਜ਼ਿਆਦਾ ਵੱਡਾ ਹੋ ਗਿਆ ਤੇ ਇਹ ਵੱਡਾ ਹੋਈ ਜਾਂਦਾ ਤੇ ਲੱਗਿਆ ਇਹਨੂੰ ਹਜੇ ਕੁਛ ਵੀ ਨਹੀਂ। ਤੇ ਕਹਿੰਦੇ ਹੁੰਦੇ ਆ ਨਾ ਵੀ ਐਤਵਾਰ ਵਾਲੇ ਦਿਨ ਜੇ ਸੋਨਾ ਧੋ ਕੇ ਪਾਈਏ ਤੇ ਫਿਰ ਫਲ ਲੱਗਦਾ ਹਨਾ। ਆਪਾਂ ਹੁਣ ਇਸ ਐਤਵਾਰ ਟਰਾਈ ਕਰਾਂਗੇ, ਸੰਡੇ ਵਾਲੇ ਦਿਨ ਤੇ ਸੋਨਾ ਧੋ ਕੇ ਪਾਵਾਂਗੇ। ਤੇ ਇੱਧਰ ਆਪਣਾ ਅਸ਼ਵਗੰਧਾ ਦਾ ਦੇਖੋ, ਅਸ਼ਵਗੰਧਾ ਦਾ ਪੌਦਾ ਕਿੱਡਾ, ਤੇ ਬਾਹਰ ਦੇਖੋ ਕਿੰਨਾ ਸੋਹਣਾ ਵਿਊ, ਰਾਤ ਦਾ ਟਾਈਮ। ਤੇ ਅੱਜ ਆਪਾਂ ਪੂਰਾ ਇਹਨਾਂ ਨੂੰ ਪਾਣੀ ਲਾ ਦਈਏ। ਆਪਾਂ ਹੁਣ ਸਾਹ ਲੈ ਲਈਏ ਪਾਣੀ ਪਾ। ਤੇ ਗਲੋ ਦੀ ਵੇਲ ਜਿਹੜੀ ਹੈ ਨਾ ਆਪਣੀ, ਬਹੁਤ ਸੋਹਣੀਆਂ ਟਾਹਣੀਆਂ ਕੱਢ ਰਹੀ ਰੋਜ਼ ਨਵੀਆਂ ਨਵੀਆਂ। ਤੇ ਪੁਦੀਨਾ ਆਪਾਂ ਨੂੰ ਪਤਾ ਹੀ ਆ ਵੀ ਜਿੰਨਾ ਆਪਾਂ ਪੁਦੀਨੇ ਨੂੰ ਪਾਣੀ ਜ਼ਿਆਦਾ ਲਾਈਏ ਉਨਾ ਹੀ ਜ਼ਿਆਦਾ ਹੁੰਦਾ। ਤੇ ਹੁਣ ਆਪਾਂ ਲੈ ਲਈਏ ਬਿੰਦ ਸਾਹ। ਚਲੋ ਠੀਕ ਆ।